ਗੱਲ ਕੌੜੀ ਆ, ਪਰ ਸੱਚੀ ਆ। ਇਸ ਗੱਲ ਤੇ ਕਲਪਣ ਦੀ ਲੋੜ ਨਹੀਂ, ਗੱਲ ਨੂੰ ਸਮਝਣ ਦੀ ਲੋੜ ਆ ਕਿ ਪੰਜਾਬੀਆਂ ਦਾ ਇੱਕ ਹਿੱਸਾ ਇਹੋ ਜਿਹੀ ਮਾਨਸਿਕਤਾ ਦਾ ਆਦੀ ਆ, ਇਹੋ ਜਿਹੀ ਮਾਨਸਿਕਤਾ ਉਹਦੀ ਵੀ ਅਸੀਂ ਕਿਸੇ ਵੀ ਬੰਦੇ ਦਾ ਮੌਜੂ ਉਡਾ ਕੇ ਤੇ ਆਪਦਾ ਉੱਲੂ ਸਿੱਧ ਕਰਨ ਦੀ ਕੋਸ਼ਿਸ਼ ਕਰਦੇ ਆ। ਜਦੋਂ ਸੋਸ਼ਲ ਮੀਡੀਆ ਹੋਂਦ ਦੇ ਵਿੱਚ ਨਹੀਂ ਸੀ ਆਇਆ, ਉਦੋਂ ਪਿੰਡ-ਪਿੰਡ ਦੇ ਵਿੱਚ ਮੌਜੂ ਉਡਾਉਣ ਵਾਲੇ ਤੇ ਮੌਜੂ ਬਣਨ ਵਾਲੇ ਬੰਦੇ ਹੋਰ ਤਰ੍ਹਾਂ ਦੇ ਹੁੰਦੇ ਸੀ। ਪਰ ਜਦੋਂ ਸੋਸ਼ਲ ਮੀਡੀਆ ਵਰਗਾ ਪਲੇਟਫਾਰਮ ਆ ਗਿਆ ਤੇ ਫਿਰ ਅਸੀਂ ਕਿਸੇ ਦੇ ਬਾਰੇ ਵੀ ਕੁਝ ਵੀ ਕਹਿਤਾ, ਆਪਦੀ ਪਛਾਣ ਨੂੰ ਗੁਪਤ ਰੱਖ ਕੇ ਕਿਸੇ ਬੰਦੇ ਦੇ ਉੱਤੇ ਵਾਰ ਕਰਤਾ, ਉਹਦੀ ਅਸੀਂ ਕਿਰਦਾਰ ਕੁਸ਼ੀ ਕਰਤੀ, ਕਿਸੇ ਦੇ ਬਾਰੇ ਗੰਦ ਬਕ ਦਿੱਤਾ, ਕਦੇ ਕੁਛ ਕਹਿਤਾ, ਕਦੇ ਕੁਛ ਕਹਿਤਾ, ਕਿਸੇ ਨੂੰ ਫੂਕ ਛਕਾ ਕੇ ਐਵੇਂ ਸਿਖਰ ਦੇ ਉੱਤੇ ਪਹੁੰਚਾਤਾ, ਕਿਸੇ ਚੰਗੇ ਭਲੇ ਬੰਦੇ ਦੀ ਆਪਾਂ ਐਵੇਂ ਮਿੱਟੀ ਪੱਟਣੀ ਸ਼ੁਰੂ ਕਰਤੀ। ਇਹ ਸਾਡੇ ਸੁਭਾਅ ਦੇ ਵਿੱਚ ਆ, ਪੰਜਾਬੀ ਆਹਰ ਲੱਗੇ ਰਹਿੰਦੇ ਇਸ ਗੱਲ ਨੂੰ। ਪਰ ਕਦੇ ਪੰਜਾਬੀਆਂ ਨੇ ਸੋਚਿਆ ਵੀ ਤੁਹਾਡੀਆਂ ਇਹਨਾਂ ਹਰਕਤਾਂ ਦੇ ਕਰਕੇ, ਇਹਨਾਂ ਵਾਹਿਯਾਤ ਹਰਕਤਾਂ ਦੇ ਕਰਕੇ ਕਿਸੇ ਦੇ ਨਾਲ ਧਮਕ ਬੇਸ ਵਾਲੇ ਮੁੱਖ ਮੰਤਰੀ ਵਾਲੀ ਗੱਲ ਵੀ ਹੋ ਸਕਦੀ ਆ? ਉਹ ਧਮਕ ਬੇਸ ਮੁੱਖ ਮੰਤਰੀ ਜਿਹੜਾ ਗਾਇਕ ਸੀ ਵੀ ਨਹੀਂ ਤੇ ਗਾਇਕ ਹੈ ਵੀ ਨਹੀਂ। ਤੁਸੀਂ ਹੀ ਉਹਨੂੰ ਪੰਪ ਦੇ ਦੇ ਕੇ ਬਾਈ ਸਿਰਾ ਲਾਤਾ, ਓਏ ਆਹ ਦੇਖੋ ਧਮਕ ਬੇਸ ਐਂ ਕਰਦਾ, ਆਹ ਦੇਖੋ ਇਹ ਮਿੱਟੀ ਪਾ, ਆਹ ਗੱਲਾਂ ਕਿਵੇਂ ਕਰਦਾ। ਤੇ ਅੱਜ ਉਹਦੀ ਹਾਲਤ ਕੀ ਆ? ਅੱਜ ਉਹ ਇਸ ਵੇਲੇ ਹਸਨਪੁਰ ਲੁਧਿਆਣੇ ਦੇ ਇੱਕ ਆਸ਼ਰਮ ਦੇ ਵਿੱਚ, ਗੁਰਪ੍ਰੀਤ ਮਿੰਟੂ ਹੋਰਾਂ ਦੇ ਆਸ਼ਰਮ ਦੇ ਵਿੱਚ ਮਨੁੱਖਤਾ ਦੀ ਸੇਵਾ ਵਾਲਿਆਂ ਦੇ ਕੋਲ ਇਸ ਵੇਲੇ ਰਹਿ ਰਿਹਾ। ਵੀਡੀਓ ਮੇਰਾ ਖਿਆਲ ਹੈ ਵੀ ਸਾਰਿਆਂ ਨੇ ਦੇਖ ਲਈ ਹੋਣੀ ਆ। ਗੁਰਪ੍ਰੀਤ ਮਿੰਟੂ ਨੇ ਵੀ ਉਹਨਾਂ ਲੋਕਾਂ ਨੂੰ ਲਾਹਨਤਾਂ ਪਾਈਆਂ ਜਿਹੜੇ ਲੋਕਾਂ ਨੇ ਮੁੱਖ ਮੰਤਰੀ ਧਮਕ ਬੇਸ ਵਰਗੇ, ਯਾਨੀ ਕਿ ਧਰਮਪ੍ਰੀਤ ਵਰਗੇ ਲੋਕਾਂ ਨੂੰ ਵਰਤਿਆ ਤੇ ਵਰਤ ਕੇ ਉਹਨਾਂ ਨੇ ਆਪਣਾ ਕੰਮ ਕੱਢ ਕੇ ਤੇ ਉਹਨੂੰ ਛੱਡ ਦਿੱਤਾ, ਉਹਨੂੰ ਸੁੱਟ ਦਿੱਤਾ। ਉਹ ਡਿਪਰੈਸ਼ਨ ਦੇ ਵਿੱਚ ਗਿਆ ਹੋਇਆ ਬੰਦਾ, ਉਹ ਇਸ ਵੇਲੇ ਮੁੱਖ ਮੰਤਰੀ ਧਮਕ ਬੇਸ ਹਾਲਾਤ ਦੇ ਵਿੱਚ ਕਿਹੜੇ ਦੇ ਵਿੱਚ ਆ, ਆਪਾਂ ਇਹਦੇ ਵੱਲ ਕਦੇ ਗੌਰ ਨਹੀਂ ਕੀਤੀ। ਮੇਰੀ ਪੰਜਾਬੀਆਂ ਨੂੰ, ਉਹਨਾਂ ਲੋਕਾਂ ਨੂੰ ਬੇਨਤੀ ਹੈ ਜਿਹੜੇ ਕਿ ਉਹਨੂੰ ਇੰਸਟਾਗ੍ਰਾਮ ਦੇ ਉੱਤੇ ਵਾਇਰਲ ਕਰਦੇ ਹੁੰਦੇ ਸੀ, ਜਿਹੜੇ ਫੇਸਬੁੱਕ ਦੇ ਉੱਤੇ ਪੋਸਟਾਂ ਪਾਉਂਦੇ ਹੁੰਦੇ ਸੀ, ਜਿਹੜੇ ਯੂਟਿਊਬ ਦੇ ਉੱਤੇ ਉਹਦੇ ਬਾਰੇ ਚਟਕਾਰੇ ਲੈ ਲੈ ਕੇ ਕਦੇ ਉਹਦੀ ਆਹ ਕਲਿੱਪ ਕੱਟ ਕੇ ਪਾਤੀ, ਕਦੇ ਆਹ ਕਲਿੱਪ ਕੱਟ ਕੇ ਪਾਤੀ, ਜਿਹੜੇ ਫੋਲੋਅਰ ਲੈਂਦੇ ਹੁੰਦੇ ਸੀ, ਜਿਹੜੇ ਉਹਦਾ ਮੌਜੂ ਉਡਾ ਉਡਾ ਕੇ ਉਹਨੂੰ ਟਿੱਚਰਾਂ ਕਰ ਕਰਕੇ ਆਪ ਫੋਲੋਅਰ ਲਈ ਗਏ ਆ, ਜਿਹੜੇ ਤੁਸੀਂ ਪੈਸੇ ਜਾਂ ਫੋਲੋਅਰ ਕਮਾਏ ਆ, ਇਹ ਜਿਹੜੇ ਉਹਦੇ ਹਿੱਸੇ ਦੇ ਵਿੱਚੋਂ ਆਏ ਆ, ਜਿਹੜੇ ਉਹਦੇ ਨਾਂ ਦੇ ਕਰਕੇ ਤੁਸੀਂ ਲਿਆਂਦੇ ਆ, ਉਹਦੀ ਮਿੱਟੀ ਪੱਟ ਪੱਟ ਕੇ ਤੁਸੀਂ ਕਮਾਏ ਆ। ਹੁਣ ਤੁਸੀਂ ਜਾਓ, ਇਸ ਵੇਲੇ ਹਸਨਪੁਰ ਪਿੰਡ ਦੇ ਵਿੱਚ ਜਾਓ, ਕਦੇ ਉੱਥੇ 5, 7, 10 ਹਜ਼ਾਰ ਰੁਪਏ ਦੀ ਬੰਦੇ ਦੀ ਮਦਦ ਵੀ ਕਰਕੇ ਆਓ। ਤੁਸੀਂ ਤਾਂ ਮਿੱਟੀ ਪੱਟੀ, ਰੱਜ ਕੇ ਪੱਟੀ। ਅੱਜ ਉਸ ਬੰਦੇ ਦੇ ਹਾਲਾਤ ਕੀ ਆ? ਨਾ ਤੁਸੀਂ ਉਸ ਬੰਦੇ ਨੂੰ ਜਾਂ ਉਹਦੇ ਵਰਗੇ ਹੋਰ ਬਹੁਤ ਸਾਰੇ ਆ, ਨਾ ਉਹਨਾਂ ਨੂੰ ਦਿਹਾੜੀ ਜੋਗੇ ਛੱਡਦੇ ਹੋ, ਨਾ ਤੁਸੀਂ ਉਹਨਾਂ ਨੂੰ ਗਾਇਕੀ ਦੇ ਵਿੱਚ ਕਦੇ ਪੱਕੇ ਪੈਰੀਂ ਕਰ ਸਕਦੇ ਹੋ। ਮੈਨੂੰ ਕਈ ਵਾਰੀ ਬੰਦੇ ਇਹ ਗੱਲ ਕਹਿੰਦੇ ਆ, ਤੁਸੀਂ ਸੋਨੂੰ ਸੀਤੋ ਵਾਲੇ ਦੇ ਉੱਤੇ ਟਿੱਪਣੀ ਕਿਉਂ ਕਰਦੇ ਆ? ਤੁਸੀਂ ਜੀ ਧਮਕ ਬੇਸ ਵਾਲੇ ਮੁੱਖ ਮੰਤਰੀ ਤੇ ਟਿੱਪਣੀ ਕਿਉਂ ਕਰਦੇ ਆ? ਤੁਸੀਂ ਜੀ ਚੁੰਮਿਆਂ ਵਾਲੀ ਭਾਬੀ ਦੇ ਉੱਤੇ ਟਿੱਪਣੀ ਕਿਉਂ ਕਰਦੇ ਆ? ਤੁਸੀਂ ਨੀਟੂ ਸ਼ਟਰਾਂ ਵਾਲੇ ਦੇ ਉੱਤੇ ਟਿੱਪਣੀ ਕਿਉਂ ਕਰਦੇ ਆ? ਬਦੋ ਬਦੀ ਵਾਲੇ ਦੇ ਉੱਤੇ ਕਿਉਂ ਟਿੱਪਣੀ ਕਰਦੇ ਆ? ਜੇ ਲੋਕ ਐਂਟਰਟੇਨਮੈਂਟ ਕਰਦੇ, ਤੁਹਾਨੂੰ ਕੀ ਇਤਰਾਜ਼ ਆ? ਮੈਨੂੰ ਇਤਰਾਜ਼ ਇਸ ਗੱਲ ਦਾ, ਕਿਉਂਕਿ ਤੁਸੀਂ ਤਾਂ ਅੱਜ ਇਹਨੂੰ ਛੱਡਿਆ, ਕਿਸੇ ਹੋਰ ਦੇ ਪਿੱਛੇ ਪੈ ਜਾਣਾ, ਜਿਹਨੂੰ ਤੁਸੀਂ ਚਾਂਭਲ ਚਾਂਭਲ ਕੇ ਚੌੜ ਚੌੜ ਦੇ ਵਿੱਚ ਇਹ ਮੌਜੂ ਉਡਾ ਉਡਾ ਕੇ ਉਹਨੂੰ ਤਾਂਹ ਲੈ ਕੇ ਜਾਂਦੇ ਆ ਤੇ ਉਹ ਬੰਦਾ ਇਸ ਭਰਮ ਦੇ ਵਿੱਚ ਆ ਜਾਂਦਾ ਯਾਰ ਕਿ ਮੇਰੀ ਬਹੁਤ ਪੁੱਜਤ ਆ ਤੇ ਮੇਰੀ ਬਹੁਤ ਠੁੱਕ ਆ ਤੇ ਮੈਂ ਗਾਇਕੀ ਦੇ ਵਿੱਚ ਵੀ ਕਮਾਲ ਹੋ ਗਈ ਤੇ ਮੇਰੇ ਫੋਲੋਅਰ ਬਹੁਤ ਵਧ ਗਏ ਆ। ਉਹਨੂੰ ਇਸ ਗੱਲ ਦਾ ਨਹੀਂ ਪਤਾ ਹੁੰਦਾ ਵੀ ਇਹ ਮਿੱਟੀ ਪੱਟਣ ਵਾਲੇ ਫੋਲੋਅਰ ਆ, ਇਹਨਾਂ ਨੇ ਤੁਹਾਨੂੰ 5000 ਰੁਪਇਆ ਨਹੀਂ ਦੇਣਾ, ਤੇ ਜੇਕਰ ਦੇਣਗੇ ਵੀ ਤਾਂ ਇਹਨਾਂ ਨੇ ਸਿਰਫ ਇੱਕ ਇੰਸਟਾਗ੍ਰਾਮ ਦੀ ਬਾਈਟ ਵਾਸਤੇ ਆਉਣਾ ਤੁਹਾਡੇ ਕੋਲੇ, ਇੰਸਟਾਗ੍ਰਾਮ ਦੀ ਰੀਲ ਵਾਸਤੇ ਆਉਣਾ। ਸੋਨੂੰ ਸੀਤੋ ਵਾਲੇ ਨੂੰ ਤੁਸੀਂ ਆਪ ਦੇਖਿਆ ਹੋਣਾ ਵੀਡੀਓ ਦੇ ਵਿੱਚ, ਕਿੰਨੀਆਂ ਥਾਵਾਂ ਦੇ ਉੱਤੇ ਮੇਲਿਆਂ ਦੇ ਉੱਤੇ ਲੈ ਕੇ ਗਏ ਲੋਕ। ਉਹਦੇ ਕੋਲੋਂ ਗਾਣਾ ਥੋੜ੍ਹੀ ਗਵਾਉਣਾ, ਗਾਉਣਾ ਤਾਂ ਉਹਨੂੰ ਆਉਂਦਾ ਹੀ ਨਹੀਂ, ਗਾਉਣਾ ਤਾਂ ਉਹਨੂੰ ਆਉਣਾ ਹੀ ਨਹੀਂ। ਪਰ ਗੱਲ ਇਹ ਆ ਵੀ ਆਪਾਂ ਚੌੜ ਚੌੜ ਦੇ ਵਿੱਚ ਵੀ ਭਾਈ ਸਾਡੀ ਰੀਲ ਵਾਇਰਲ ਹੋ ਜੇ, ਸਾਡਾ ਪ੍ਰੋਗਰਾਮ ਵਾਇਰਲ ਹੋ ਜੇ, ਲੋਕ ਇਹ ਗੱਲ ਕਹਿਣ ਵੀ ਭਾਈ ਆਹ ਦੇਖ ਵੀ ਕਿਸ ਤਰੀਕੇ ਦੇ ਨਾਲ ਆ। ਅੱਜ ਪੰਜਾਬੀਆਂ ਦੀ ਮਾਨਸਿਕਤਾ ਇਹ ਬਣ ਗਈ ਕਿ ਮੈਡ ਸੰਧੂ ਵਰਗਿਆਂ ਨੂੰ ਤੁਸੀਂ ਲੈ ਕੇ ਜਾਂਦੇ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਤੇ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਅਸੀਂ ਸੁਲੱਖਣੀ ਸੋਚ ਦੇ ਧਾਰਨੀ ਆ। ਤੁਹਾਡੇ ROLE MODEL ਕਿਹੜੇ, ਸਵਾਲ ਇਹ ਆ। ਤੁਸੀਂ ਕਦੇ ਕਿਹਦੇ ਮਗਰ ਪੈ ਜਾਂਦੇ ਆ, ਕਦੇ ਕਿਹਦੇ ਮਗਰ ਪੈ ਜਾਂਦੇ ਆ। ਮੈਨੂੰ ਹਮੇਸ਼ਾ ਇਸ ਗੱਲ ਦੇ ਉੱਤੇ ਹੈਰਾਨੀ ਹੁੰਦੀ ਆ। ਅੱਜ ਤੁਸੀਂ ਸੋਨੂੰ ਸੀਤੋ ਵਾਲੇ ਦੀ ਇੰਟਰਵਿਊ ਕਰੋ, ਉਹ ਕਈ ਲੱਖ ਚੱਲ ਜਾਣੀ ਆ। ਤੁਸੀਂ ਸਲੀਮ ਦੀ ਇੰਟਰਵਿਊ ਕਰ ਲਓ, ਉਹ ਓਨੀ ਨਹੀਂ ਚੱਲਣੀ। ਇਹ ਪੰਜਾਬੀਆਂ ਦੀ ਮਾਨਸਿਕਤਾ ਦੀ ਇੱਕ ਬਹੁਤ ਵੱਡੀ ਉਦਾਹਰਨ ਆ। ਅੱਜ ਇੱਥੇ ਚੁੰਮਿਆਂ ਵਾਲੀ ਭਾਬੀ ਦੀ ਇੰਟਰਵਿਊ ਕਰ ਲਓ, ਉਹ ਬਹੁਤ ਚੱਲ ਜਾਣੀ ਆ। ਇੱਥੇ ਸੁਦੇਸ਼ ਕੁਮਾਰੀ ਵਰਗੀ ਮਸ਼ਹੂਰ ਗਾਇਕਾ, ਇੰਨੀ ਸੁਰੀਲੀ ਗਾਇਕਾ, ਉਹਦੀ ਇੰਟਰਵਿਊ ਕਰੋ, ਉਹ ਨਹੀਂ ਇੰਨੀ ਚੱਲਣੀ, ਕਿਉਂਕਿ ਪੰਜਾਬੀਆਂ ਦੀ ਮੱਤ ਦੇ ਵਿੱਚ ਕੁਝ ਇਹੋ ਜਿਹਾ ਵੜ ਗਿਆ। ਤੁਸੀਂ ਕਿੰਨੇ ਲੋਕਾਂ ਦੀ ਮਿੱਟੀ ਪੱਟ ਦਿੱਤੀ ਹੁਣ ਤੱਕ, ਤੁਸੀਂ ਕਿੰਨੇ ਲੋਕਾਂ ਦੀਆਂ ਜੜ੍ਹਾਂ ਦੇ ਵਿੱਚ ਬਹਿ ਗਏ ਹੋ। ਤੇ ਜਿਹੜਾ ਬੰਦਾ ਇਸ ਗੱਲ ਦੇ ਉੱਤੇ ਟਿੱਪਣੀ ਕਰਦਾ, ਫਿਰ ਤੁਸੀਂ ਉਹਦੇ ਦੁਆਲੇ ਹੁੰਨੇ ਆ। ਮੈਂ ਇਹ ਗੱਲ ਕਹਿਣਾ, ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਤੁਸੀਂ ਗਰੀਬ ਬੰਦੇ ਨੂੰ ਮੌਕਾ ਦਿੰਦੇ ਹੋ, ਬਿਲਕੁਲ ਠੀਕ ਆ, ਮੌਕਾ ਦੇਣਾ ਚਾਹੀਦਾ, ਸਭ ਨੂੰ ਮੌਕਾ ਦਿਆ ਕਰੋ, ਪਰ ਫਿਰ ਲੰਮਾ ਸਮਾਂ ਖੜਿਆ ਵੀ ਕਰੋ ਨਾਲ। ਅੱਜ ਇਸ ਵੇਲੇ ਸੋਨੂੰ ਸੀਤੋ ਵਾਲੇ ਨੂੰ ਵੀ ਲੋੜ ਆ, ਅੱਜ ਇਸ ਵੇਲੇ ਆ ਮੁੱਖ ਮੰਤਰੀ ਧਮਕਬੇਸ ਨੂੰ ਵੀ ਲੋੜ ਆ, ਜਾਓ ਹੁਣ ਉਹਦੀ ਮਦਦ ਕਰੋ। ਹੁਣ ਕਰਦੇ ਕਿਉਂ ਨਹੀਂ? ਜਿਹੜੇ ਬਾਊਂਸਰ ਦੇ ਦੇ ਕੇ ਸੋਨੂੰ ਸੀਤੋ ਵਾਲੇ ਦੇ ਨਾਲ ਫਿਰਦੇ ਹੁੰਦੇ ਸੀਗੇ ਵੀ ਆਹ ਦੇਖੋ 4 4 5 5 10 10 ਬਾਊਂਸਰਾਂ ਦੇ ਨਾਲ ਜਾਂਦਾ, ਤੇ ਜਾਓ ਜੀ ਹੁਣ ਵੀ ਦਿਓ ਉਹਨੂੰ। ਆਹ ਹੁਣ ਦੇਖੋ ਜੀ ਮੁੱਖ ਮੰਤਰੀ ਨੂੰ ਵੀ ਦਿਓ। ਹੁਣ ਤੁਸੀਂ ਆਸ਼ਰਮ ਦੇ ਵਿੱਚ ਜਾਂਦੇ ਕਿਉਂ ਨਹੀਂ? ਮਨੁੱਖਤਾ ਦੀ ਸੇਵਾ ਸੁਸਾਇਟੀ, ਇਹ ਕਿਹੜਾ ਕੋਈ ਵੀਜ਼ਾ ਲੈ ਕੇ ਜਾਣਾ ਪੈਂਦਾ ਵੀ ਭਾਈ ਇਹ ਫਿਲਪਾਈਨ ਦੇ ਵਿੱਚ ਜਾਣਾ ਪੈਣਾ ਆਪਾਂ ਨੂੰ ਜੀ ਅਬੂ ਧਾਬੀ ਜਾਣਾ ਪੈਣਾ, ਇਹ ਥੋੜ੍ਹੀ ਆ। ਲੁਧਿਆਣਾ ਆ ਖੜਾ, ਜਾਓ ਉਹਨਾਂ ਦੇ ਘਰੇ। ਜਿਹੜੇ ਜਿਹੜੇ ਵੀ ਲੋਕਾਂ ਨੇ ਇਹਨਾਂ ਲੋਕਾਂ ਦਾ, ਮਾਤੜ ਲੋਕਾਂ ਦਾ, ਸਧਾਰਨ ਲੋਕਾਂ ਦਾ, ਜਿਹੜੇ ਵੀ ਇਹਨਾਂ ਲੋਕਾਂ ਦਾ ਮੌਜੂ ਉਡਾਉਂਦੇ ਰਹੇ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਹੁਣ ਮਾੜੀ ਮੋਟੀ ਤਰੱਦਦ ਕਰੋ, ਮਾੜੀ ਮੋਟੀ ਖੇਚਲ ਕਰੋ। ਪੰਜਾਬੀਆਂ ਦਾ ਸੁਭਾਅ ਸਾਰਿਆਂ ਦੇ ਇੱਕੋ ਜਿਹਾ ਨਹੀਂ ਆ, ਪਰ ਆਪਾਂ ਜਾਣਦੇ ਹਾਂ ਕਿ ਪੰਜਾਬੀਆਂ ਦੇ ਵਿੱਚ ਤਮਾਸ਼ਬੀਨੀ ਬਹੁਤ ਆ। ਸੋਸ਼ਲ ਮੀਡੀਆ ਦੇ ਵਿੱਚ ਬਹੁਤ ਸਾਰੇ ਲੋਕ ਐਸੇ ਆ ਜਿਨ੍ਹਾਂ ਨੂੰ ਕੋਈ ਪਤਾ ਨਹੀਂ ਪੱਤਰਕਾਰਤਾ ਕੀ ਹੁੰਦੀ ਆ, ਸਾਡੇ ਸਮਾਜ ਦੇ ਪ੍ਰਤੀ ਫਰਜ਼ ਕਿਹੜੇ ਕਿਹੜੇ ਆ, ਪਰ ਉਹਨਾਂ ਨੂੰ ਇਹ ਹੈ ਜੀ ਕਿ ਮੈਂ ਆਪ ਕਿਵੇਂ ਮੂਹਰੇ ਆਉਣਾ, ਮੇਰੇ ਫੋਲੋਅਰ ਕਿਵੇਂ ਵਧਣਗੇ। ਉਹ ਕਿਸੇ ਨੂੰ ਗਾਲ ਕੱਢ ਕੇ ਵੀ ਫੋਲੋਅਰ ਲੈ ਸਕਦੇ ਤੇ ਗਾਲ ਕਢਵਾ ਕੇ ਵੀ ਲੈ ਸਕਦੇ ਆ। ਆਪਦੀ ਮਿੱਟੀ ਪਟਵਾ ਕੇ, ਖੁਦ ਨੂੰ ਗਾਲਾਂ ਕਢਵਾ ਕੇ ਲੋਕ ਅੱਜ ਕੱਲ੍ਹ ਫੋਲੋਅਰ ਲੈਂਦੇ ਆ। ਤੇ ਫਿਰ ਆਪਾਂ ਇਹ ਗੱਲ ਕਹਿੰਦੇ ਪੰਜਾਬ ਦਾ ਪਤਾ ਨਹੀਂ ਕੀ ਬਣ ਗਿਆ। ਪੰਜਾਬ ਇਹਨਾਂ ਉਜੱਡ ਲੋਕਾਂ ਦੇ ਕਰਕੇ ਉਜੜਿਆ ਹੋਇਆ, ਇੱਕ ਕਾਰਨ ਇਹ ਵੀ ਆ। ਜਦੋਂ ਪੰਜਾਬ ਦੀਆਂ ਧੀਆਂ ਭੈਣਾਂ ਅੱਧੇ ਲੀੜੇ ਲਾਹ ਲਾਹ ਕੇ ਇਹ ਗੱਲ ਕਹਿਣ ਕਿ ਮੈਂ ਆਪਦੇ ਫੋਲੋਅਰ ਵਧਾਉਣੇ ਆ, ਤੇ ਉਦੋਂ ਆਪਾਂ ਸਮਝ ਸਕਦੇ ਵੀ ਪੰਜਾਬੀਆਂ ਦੀ ਮੱਤ ਨੂੰ ਘੁਣ ਕਿਵੇਂ ਲੱਗ ਗਿਆ। ਚੰਗੀ ਸੋਚ ਵਾਲੇ ਵੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਪਰ ਮੇਰਾ ਤੁਹਾਨੂੰ ਸਾਰਿਆਂ ਨੂੰ ਸਵਾਲ ਇਹ ਆ ਵੀ ਹੁਣ ਤੁਸੀਂ ਮੁੱਖ ਮੰਤਰੀ ਦੀ ਮਦਦ ਕਿੰਨੀ ਕੁ ਕਰੋਗੇ?
ਮੁੱਖ ਮੰਤਰੀ ਨੂੰ ਵਰਤਿਆ ਤੇ ਜਿਵੇਂ ਹਲਵਾਈ ਦੁੱਧ ਦੇ ਵਿੱਚੋਂ ਵਾਲ ਕੱਢ ਕੇ ਜਾਂ ਮੱਖੀ ਸੁੱਟ ਕੇ ਬਾਹਰ ਮਾਰਦਾ, ਉਹਨੂੰ ਤੋਂ ਕੱਢ ਕੇ ਸੁੱਟਤਾ। ਹੁਣ ਆਪਾਂ ਇਹ ਗੱਲ ਕਹਿੰਦੇ ਵੀ ਸਿੱਧਰਾ ਬੰਦਾ, ਤੇ ਜੇ ਸਿੱਧਰਾ ਬੰਦਾ ਫਿਰ ਤੁਸੀਂ ਉਹਨੂੰ ਪੰਪ ਕਿਹੜੀ ਗੱਲੋਂ ਦਿੰਦੇ ਰਹੇ ਆ? ਤੁਸੀਂ ਪੰਪ ਦੇ ਦੇ ਕੇ ਅੱਜ ਉਸ ਬੰਦੇ ਦੀ ਇਹ ਹਾਲਤ ਕਰਤੀ ਆ, ਨਾ ਉਹ ਉਧਰ ਜੋਗਾ ਨਾ ਉਹ ਉਧਰ ਜੋਗਾ। ਸਾਨੂੰ ਤਾਂ ਗੁਰਪ੍ਰੀਤ ਸਿੰਘ ਮਿੰਟੂ ਹੋਰਾਂ ਦਾ ਧੰਨਵਾਦ ਕਰਨਾ ਚਾਹੀਦਾ, ਸ਼ੁਕਰੀਆ ਅਦਾ ਕਰਨਾ ਚਾਹੀਦਾ ਵੀ ਭਾਈ ਇਹੋ ਜਿਹੇ ਲੋਕ, ਇਹੋ ਜਿਹੇ ਦੁਖਿਆਰਿਆਂ ਨੂੰ ਜਿਹੜੇ ਕਿ ਇਸ ਵੇਲੇ ਆਪਦੇ ਘਰ ਦੇ ਵਿੱਚ ਵੀ ਦੁਰਕਾਰੇ ਗਏ ਜਾਂ ਜਿਹੜੇ ਵੀ ਸਮਾਜ ਦੇ ਵੱਲੋਂ ਦੁਰਕਾਰੇ ਜਾ ਰਹੇ ਆ, ਜਾਂ ਵੇਖੋ ਵੱਖੋ ਵੱਖਰੇ ਤਰ੍ਹਾਂ ਦੇ ਲੋਕ ਰਹਿੰਦੇ ਸਮਾਜ ਦੇ ਵਿੱਚ, ਉਹਨਾਂ ਨੂੰ ਉਹ ਠਾਰ ਤਾਂ ਦਿੰਦੇ, ਛੱਤ ਤਾਂ ਦਿੰਦੇ, ਰੋਟੀ ਤਾਂ ਦਿੰਦੇ, ਦਵਾਈ ਤਾਂ ਦਿੰਦੇ ਆ। ਆਪਾਂ ਨੁਕਸ ਤਾਂ ਕਿਸੇ ਦੇ ਵਿੱਚ ਵੀ ਕੱਢ ਦਿੰਦੇ ਆ, ਪਰ ਇੱਥੇ ਸੋਨੂੰ ਸੀਤੋ ਵਾਲੇ ਦਾ ਵੀ ਕਸੂਰ ਨਹੀਂ ਆ। ਮੈਂ ਇਹਨਾਂ ਲੋਕਾਂ ਨੂੰ ਕਦੇ ਵੀ ਗਾਇਕ ਨਹੀਂ ਮੰਨਿਆ ਤੇ ਮੈਂ ਇਹਨਾਂ ਲੋਕਾਂ ਨੂੰ ਕਦੇ ਵੀ ਗਾਇਕ ਨਹੀਂ ਮੰਨਦਾ। ਹਾਂ, ਉਹਨਾਂ ਦੇ ਮਨ ਦਾ ਵਲਵਲਾ ਹੋ ਸਕਦਾ, ਹੁਣ ਮੈਨੂੰ ਲੱਗੇ ਕਿ ਮੈਂ ਗਾ ਸਕਦਾ ਤੇ ਜ਼ਰੂਰੀ ਥੋੜੀ ਵੀ ਤੁਹਾਨੂੰ ਵੀ ਸਾਰਿਆਂ ਨੂੰ ਲੱਗਦਾ ਹੋਵੇ ਕਿ ਇਹ ਗਾ ਸਕਦਾ, ਇਹ ਮੈਨੂੰ ਲੱਗਦਾ ਹੋ ਸਕਦਾ। ਪਰ ਜੇਕਰ ਤੁਸੀਂ ਮੇਰਾ ਮੌਜੂ ਉਡਾਉਂਦੇ ਉਡਾਉਂਦੇ ਇਹ ਗੱਲ ਕਹੋ ਵੀ ਟਹਿਣੇ ਨੇ ਤਾਂ ਐਂ ਕਰਤਾ, ਆਹ ਕਰਤਾ, ਉਹ ਕਰਤਾ, ਆਹ ਕਰਤਾ, ਤੇ ਮੈਨੂੰ ਤਾਂ ਤੁਸੀਂ ਹਕੀਕਤ ਦੇ ਬਾਰੇ ਪਤਾ ਨਹੀਂ ਲੱਗਣ ਦੇਣਾ। ਉਹ ਸਧਾਰਨ ਬੰਦੇ ਆ, ਉਹਨਾਂ ਨੂੰ ਤੁਸੀਂ ਵਰਤਿਆ, ਉਹਨਾਂ ਲੋਕਾਂ ਦੇ ਉੱਤੇ ਤੁਸੀਂ ਆਪਣਾ ਵਕਤ ਜ਼ਾਇਆ ਕੀਤਾ ਤੇ ਉਹਨਾਂ ਦਾ ਵੀ ਵਕਤ ਜ਼ਾਇਆ ਕੀਤਾ। ਤੁਸੀਂ ਇਹ ਗੱਲ ਕਿਸੇ ਨੂੰ ਕਹਿੰਦੇ ਨਹੀਂ, ਸਾਥ ਸੱਚੇ ਤੌਰ ਤੇ ਥੋੜੀ ਦਿੰਦੇ ਆ। ਆਪਾਂ ਨੂੰ ਤਾਂ ਇਹ ਹੁੰਦਾ ਵੀ ਚਲੋ ਮੇਰਾ ਠੀਕ ਆ ਯਾਰ, ਮੇਰੇ ਫੋਲੋਅਰ ਵੱਧ ਰਹੇ ਆ, ਮੈਨੂੰ YouTube ਤੋਂ ਰੁਪਈਏ ਆ ਰਹੇ ਆ, ਮੇਰੀ Facebook ਦੇ ਉੱਤੇ ਸ਼ੇਅਰ ਬੜੇ ਹੋ ਗਏ ਆ, ਸਾਡੀ ਤਾਂ ਦੌੜ ਸਿਰਫ ਇੰਨੀ ਕੁ ਰਹਿ ਗਈ ਆ। ਇਹ ਉਹ ਦੌਰ ਆ, ਉਸ ਵੇਲੇ ਦੇ ਵਿੱਚੋਂ ਸਾਡੇ ਪੰਜਾਬੀ ਲੰਘ ਰਹੇ ਆ ਜਿਹੜੇ ਵੇਲੇ ਦੇ ਵਿੱਚ ਸਾਨੂੰ ਸਾਡੇ ਦਰਿਆ ਗੰਧਲੇ ਹੋ ਗਏ, ਸਾਡੇ ਦਰਿਆ ਸੁੱਕ ਗਏ, ਇਹ ਨਹੀਂ ਦਿਸਦੇ। ਜਿਹੜੇ ਦੌਰ ਦੇ ਵਿੱਚ ਸਾਨੂੰ ਇਹ ਨਹੀਂ ਦਿਸਦਾ ਵੀ ਪੰਜਾਬ ਦੀ ਜਵਾਨੀ ਨਸ਼ਿਆਂ ਦੇ ਲੜ ਕਿਵੇਂ ਲੱਗ ਗਈ ਆ, ਜਿਹੜੇ ਦੌਰ ਦੇ ਵਿੱਚ ਇਹ ਨਹੀਂ ਦਿਸਦਾ ਵੀ ਫੁਕਰੀਆਂ ਨੇ ਪੰਜਾਬੀਆਂ ਨੂੰ ਕਿਵੇਂ, ਪੰਜਾਬ ਨੂੰ ਕਿਵੇਂ ਮਾਰ ਘੱਤਿਆ, ਜਿਹੜੇ ਦੌਰ ਦੇ ਵਿੱਚ ਇਹ ਨਹੀਂ ਦਿਸਦਾ ਕਿ ਸਾਡੇ ਚੁਣੇ ਹੋਏ ਨੁਮਾਇੰਦਿਆਂ ਨੇ ਸਾਡਾ ਕੂੰਡਾ ਕਿਹੜੇ ਹਿਸਾਬ ਨਾਲ ਕਰਕੇ ਰੱਖ ਦਿੱਤਾ। ਪਰ ਅਸੀਂ ਇਹਨਾਂ ਵਿਸ਼ਿਆਂ ਦੇ ਉੱਤੇ ਤਾਂ ਨਹੀਂ ਬੋਲਦੇ ਕਿਉਂਕਿ ਇਹਦੇ ਵਿੱਚੋਂ ਫੋਲੋਅਰ ਨਹੀਂ ਮਿਲਣੇ, ਇਹਦੇ ਵਿੱਚੋਂ ਚਸਕਾ, ਇਹਦੇ ਵਿੱਚੋਂ ਚਟਕਾਰਾ ਨਹੀਂ ਨਿਕਲਣਾ। ਇਹ ਗੰਭੀਰ ਗੱਲਾਂ, ਗੰਭੀਰ ਗੱਲਾਂ ਨੂੰ ਸੁਣਨ ਵਾਲੇ ਲੋਕਾਂ ਦੀ ਗਿਣਤੀ ਘੱਟ ਹੁੰਦੀ ਆ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਤੁਸੀਂ ਇੱਕ ਅੱਧਾ ਬੰਦਾ ਕੋਈ ਹੋਰ ਲੱਭੀ ਜਾਂਦੇ ਹੋਵੋਗੇ ਵੀ ਭਾਈ ਹੁਣ ਆਪਾਂ ਇਹਦਾ ਮੌਜੂ ਉਡਾਉਣਾ, ਇਹਦੇ ਨਾਚ ਗਾਣੇ ਦੇ ਉੱਤੇ, ਇਹਦੇ ਬਿਆਨ ਦੇ ਉੱਤੇ, ਇਹਦੀ ਟਿਚਕਰ ਦੇ ਉੱਤੇ ਆਪਾਂ ਨਵੀਂ ਟਿਚਕਰ ਕਰਨੀ ਆ ਵੀ ਭਾਈ ਫਿਰ ਆਪਾਂ ਨੂੰ ਵਧੀਆ ਤਰੀਕੇ ਨਾਲ ਰਿਸਪੌਂਸ ਮਿਲੂਗਾ। ਜਿਹੜੀਆਂ ਜਿਹੜੀਆਂ ਗੱਲਾਂ ਅਸੀਂ ਲੱਛਣ ਜਿਹੜੇ ਜਿਹੜੇ ਕਰਦੇ ਪੰਜਾਬੀ, ਕੀ ਸਾਨੂੰ ਇਸ ਤਰੀਕੇ ਦੇ ਕਰਨੇ ਚਾਹੀਦੇ? ਸਵਾਲ ਇਹ ਆ। ਤੇ ਜਿਹੜੇ ਜਿਹੜੇ ਲੋਕਾਂ ਨੂੰ ਅਸੀਂ ਲੀਹ ਤੋਂ ਲਾਹ ਦਿੱਤਾ ਸਿਰਫ ਆਪਦੇ ਸਵਾਰਥ ਦੀ ਖਾਤਰ, ਕੀ ਉਹਨਾਂ ਲੋਕਾਂ ਦੀ ਅਸੀਂ ਕਦੇ ਜ਼ਿੰਦਗੀ ਦੇ ਵਿੱਚ ਬਾਂਹ ਫੜਾਂਗੇ? ਤੁਸੀਂ ਮੁੱਖ ਮੰਤਰੀ ਨੂੰ ਪੱਟ ਦਿੱਤਾ। ਹੁਣ ਤੁਸੀਂ ਕਹੋਗੇ ਜੀ ਕਿ ਵਾਰ-ਵਾਰ ਘਰੋੜ ਕੇ ਇਹ ਗੱਲ ਕਿਉਂ ਕਹਿਣਾ? ਉਹ ਮਾਝੇ ਦਾ ਜੰਮਿਆ ਜਾਇਆ, ਕਦੇ ਉਹਦੀ ਕੋਈ ਖਬਰ ਆ ਜਾਂਦੀ, ਕਦੇ ਉਹਦੀ ਕੋਈ ਖਬਰ ਆ ਜਾਂਦੀ ਆ। ਜਦੋਂ ਉਹ ਪਹਿਲਾਂ ਗਾਣਿਆਂ ਦੇ ਵਿੱਚ ਰੈਪ ਕਰਦਾ ਸੀ, ਗਾਇਕ ਉਦੋਂ ਵੀ ਨਹੀਂ ਸੀ, ਉਹ ਸੋਹਣਾ ਪਾਠ ਕਰ ਲੈਂਦਾ, ਮੈਂ ਉਹਦਾ ਸਤਿਕਾਰ ਕਰਦਾ। ਪੰਜਾਬ ਦੇ ਵਿੱਚ ਬਹੁਤ ਸਾਰੇ ਬੰਦੇ ਪਾਠ ਕਰਦੇ ਆ, ਬਹੁਤ ਸਾਰੇ ਜਿਹੜੇ ਰਾਗੀ, ਢਾਡੀ, ਕੀਰਤਨੀ ਸਿੰਘ ਤੇ ਬਹੁਤ ਸਾਰੇ ਲੋਕ ਐਸੇ ਆ, ਪਰ ਤੁਸੀਂ ਉਹਨਾਂ ਕੀਰਤਨੀਆਂ ਦੀ ਵੀ ਕਿੰਨੀ ਕਦਰ ਕੀਤੀ। 5 ਕਰੋੜ ਦਾ ਗੁਰਦੁਆਰਾ ਬਣਾ ਕੇ 5000 ਰੁਪਇਆ ਆਪਾਂ ਦਿੰਨੇ ਗ੍ਰੰਥੀ ਸਿੰਘ ਨੂੰ, ਤੇ ਫਿਰ ਇਹ ਗੱਲ ਕਹਿ ਦਿੰਨੇ ਕਿ ਲੈ ਸਿੱਖੀ ਦਾ ਪ੍ਰਚਾਰ, ਤੁਸੀਂ ਟਿਕਣ ਉਧਰ ਵੀ ਨਹੀਂ ਦੇਣਾਗਾ। ਜੇ ਅੱਜ ਉਹ ਇਹ ਗੱਲ ਕਹਿ ਦੇਵੇ ਜੀ ਕਿ ਮੈਂ ਤਾਂ ਜੀ ਹੁਣ ਕੀਰਤਨ ਵੱਲ ਚੱਲਿਆ, ਮੈਂ ਤਾਂ ਜੀ ਹੁਣ ਪਾਠ ਕਰਿਆ ਕਰਨਾ, ਫਿਰ ਤੁਹਾਨੂੰ ਕਿਹੜਾ ਟਿਕਾ ਆਉਣਾ? ਫਿਰ ਆਪਾਂ ਉਹਦੇ ਤੇ ਕੋਈ ਨਾ ਕੋਈ ਚੋਭ ਲਾਉਣੀ ਆ, ਲੈ ਹੁਣ ਇਹ ਐਉਂ ਕਰੂਗਾ, ਹੁਣ ਇਹ ਵੱਡਾ ਬਣਿਆ ਫਿਰਦਾ, ਇਹਦੀ ਤਾਂ ਇੱਕ ਫਲਾਣੀ ਵੀਡੀਓ ਆਈ ਸੀ। ਆਪਾਂ ਨੂੰ ਪੰਜਾਬੀਆਂ ਨੂੰ ਇੱਕ ਧਿੱਤਾਂ ਸੁੱਝਦੀਆਂ ਅਸਲ ਦੇ ਵਿੱਚ। ਮੈਂ ਫਿਰ ਬੇਨਤੀ ਕਰਦਾ ਉਹਨਾਂ ਸਾਰੇ ਹੀ ਲੋਕਾਂ ਨੂੰ ਜਿਹੜੇ ਕਿ ਇਹਨਾਂ ਲੋਕਾਂ ਦੀ ਚਾਟ ਦੇ ਉੱਤੇ ਲੱਗ ਜਾਂਦੇ ਆ, ਜਿਹੜੇ ਇਹਨਾਂ ਦੇ ਪੰਪ ਦੇ ਵਿੱਚ ਆ ਜਾਂਦੇ ਕਿ ਤੁਸੀਂ ਇਹਨਾਂ ਦੇ ਪੰਪ ਦੇ ਵਿੱਚ ਨਾ ਆਇਆ ਕਰੋ। ਇਹ ਬਹੁਤ ਕੁਝ ਕਹਿੰਦੇ ਆ, ਕਿਸੇ ਨੂੰ ਵੀ ਕਹਿ ਦਿੰਦੇ ਆ ਤੂੰ ਸਿਰਮੌਰ ਪੱਤਰਕਾਰ ਆ, ਕਿਸੇ ਨੂੰ ਵੀ ਕਹਿ ਦਿੰਦੇ ਤੂੰ ਚੋਟੀ ਦਾ ਇਸ ਵੇਲੇ ਲਿਖਾਰੀ ਆ, ਕਿਸੇ ਨੂੰ ਕਹਿੰਦੇ ਚੋਟੀ ਦਾ ਗਾਇਕ ਆ। ਅਸਲ ਦੇ ਵਿੱਚ ਚੋਟੀ ਦਾ ਕੌਣ ਹੈ, ਕਿਵੇਂ ਹੈ, ਨਹੀਂ ਹੈ, ਇਹ ਸਮੇਂ ਨੇ ਤੈਅ ਕਰਨਾ ਹੁੰਦਾ। ਤੁਸੀਂ ਇਹਨਾਂ ਦੇ ਟਰੈਪ ਦੇ ਵਿੱਚ ਨਾ ਫਸਿਆ ਕਰੋ। ਤੁਸੀਂ ਤਾਂ ਫਸ ਜਾਂਦੇ ਹੋ ਕਿਉਂਕਿ ਤੁਸੀਂ ਭੋਲੇ ਹੋ, ਤੁਹਾਡਾ ਇਹ ਕੰਮ ਹੀ ਨਹੀਂ ਗਾ ਅਸਲ ਦੇ ਵਿੱਚ। ਜਿਹੜਾ ਤੁਹਾਡਾ ਕੰਮ ਹੋ ਸਕਦਾ ਤੁਸੀਂ ਉਸ ਕੰਮ ਦੇ ਵੱਲ ਗੌਰ ਨਹੀਂ ਕਰਦੇ। ਜਿਹੜਾ ਕੰਮ ਆਪਾਂ ਨੂੰ ਨਹੀਂ ਆਉਂਦਾ ਇਹ ਜਾਣਬੁੱਝ ਕੇ ਕਰਾਉਂਦੇ ਆ। ਮੈਂ ਫਿਰ ਗੱਲ ਕਰਾਂ, ਤੁਸੀਂ ਮਦਦ ਕਰੋ, ਤੁਸੀਂ ਵੱਧ ਤੋਂ ਵੱਧ ਸੋਨੂੰ ਸੀਤੋਵਾਲੇ ਦੀ ਮਦਦ ਕਰੋ। ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਕਿ ਇਸ ਵੇਲੇ ਮਦਦ ਨੂੰ ਤਰਸਦੇ ਆ। ਤੁਸੀਂ ਜਾਓ ਉਹਨਾਂ ਦੀ ਮਦਦ ਕਰੋ, ਤੁਸੀਂ ਜਾਓ ਜੀ ਇੱਥੇ ਕਿਸੇ ਹੋਰ ਦੀ ਮਦਦ ਕਰ ਦਿਓ, ਇੱਥੇ ਨੀਟੂ ਸ਼ਟਰਾਂ ਵਾਲੇ ਦਾ ਸ਼ੋਅ ਲਵਾਇਆ ਕਰੋ, ਸਾਨੂੰ ਕੋਈ ਇਤਰਾਜ਼ ਨਹੀਂਗਾ, ਦਿਓ ਉਹਨੂੰ 51,000 ਰੁਪਈਆ। ਪਰ ਆਪਾਂ ਇਹ ਗੱਲ ਕਹੀਏ ਕਿ ਵੈਸੇ ਹੀ ਉਹਦੀ ਗੱਲ ਨੂੰ ਆਪਾਂ ਸਵਾਦ ਲੈ ਲੈ ਕੇ ਪੇਸ਼ ਕਰਨਾ, ਤੇ ਜਾਂ ਤਾਂ ਫਿਰ ਲੰਮੇ ਸਮੇਂ ਵਾਸਤੇ ਖੜਿਆ ਵੀ ਕਰੋ। ਤੁਸੀਂ ਬੰਦੇ ਦਾ ਮੌਜੂ ਉਡਾ ਕੇ, ਉਹਦੀ ਮਿੱਟੀ ਪੱਟ ਕੇ, ਉਹਦਾ ਬੁਰਾ ਹਾਲ ਕਰਕੇ, ਉਹਦੀਆਂ ਜੜ੍ਹਾਂ 'ਚ ਦਾਤੀ ਫੇਰ ਕੇ ਜੋ ਤੁਸੀਂ ਕਹਿੰਦੇ ਵੀ ਭਾਈ ਇਹਦੀ ਮਦਦ ਹੁੰਦੀ ਤੁਹਾਨੂੰ ਕੀ ਆ, ਤੁਸੀਂ ਵੈਸੇ ਜਾ ਕੇ 10,000 ਰੁਪਈਆ ਮਹੀਨਾ ਉਹਦੇ ਘਰੇ ਫੜਾਇਆ ਕਰੋ। ਪੰਜਾਬ ਦੇ ਵਿੱਚ ਹੋਰ ਕੰਮ ਬਹੁਤ ਸਾਰੇ ਕਰਨ ਵਾਲੇ ਆ। ਸੋ ਇਹ ਇੱਕ ਜਿਹੜਾ ਮੁੱਖ ਮੰਤਰੀ ਧਮਕਬੇਸ ਆ, ਇਹ ਸਾਡੇ ਕੋਲੇ ਇੱਕ ਉਦਾਹਰਨ ਆ ਵੀ ਸੋਸ਼ਲ ਮੀਡੀਏ ਦੇ ਕਰਕੇ ਜੇਕਰ ਲੋਕ ਉੱਭਰਦੇ ਆ ਤੇ ਸਿਖਰ ਦੇ ਉੱਤੇ ਪਹੁੰਚਦੇ ਆ, ਤਾਂ ਕੁਝ ਕੁ ਲੋਕ ਐਸੇ ਵੀ ਆ ਜਿਹੜੇ ਕਿ ਪੁਰੇ ਦੀ ਵਾ ਵਾਂਗੂ ਆਏ, ਬੁੱਲੇ ਵਾਂਗੂ ਆਏ ਤੇ ਬੁੱਲੇ ਵਾਂਗੂ ਲਾਂਭੇ ਹੋ ਗਏ, ਤੇ ਬਾਅਦ ਦੇ ਵਿੱਚ ਉਹ ਨਾ ਇੱਧਰ ਜੋਗੇ ਰਹੇ ਤੇ ਨਾ ਇੱਧਰ ਜੋਗੇ ਰਹੇ। ਉਹਨਾਂ ਲੋਕਾਂ ਦੇ ਨਾਲ ਆਪਾਂ ਖਿਲਵਾੜ ਨਾ ਕਰਿਆ ਕਰੀਏ। ਆਪਾਂ ਕਿਸੇ ਦਾ ਵੀ ਖਿਲਵਾੜ ਕਰਨ ਲੱਗ ਜਾਂਦੇ ਆ। ਪਹਿਲੀ ਗੱਲ ਤੇ ਵੀ ਸਾਨੂੰ ਪੰਜਾਬੀਆਂ ਨੂੰ ਪਸੰਦ ਹੀ ਕੁਛ ਨਹੀਂਗਾ। ਅੱਜ ਮੈਂ ਦਾਅਵੇ ਨਾਲ ਗੱਲ ਕਹਿਣਾ, ਤੁਸੀਂ ਇਹਦੀ ਮੁੱਖ ਮੰਤਰੀ ਧਮਕਬੇਸ ਦੀ ਇੰਟਰਵਿਊ ਕਰ ਲਓ ਤੇ ਇਹਦੇ ਵਿੱਚ ਵੀ ਕਈ ਨੁਕਸ ਨਿਕਲਣਗੇ, ਇਹਦੀ ਕਿਉਂ ਕਰ ਲਈ? ਤੁਸੀਂ ਕਿਸੇ ਹੋਰ ਚੋਟੀ ਦੇ ਸੱਚੀ ਮੁੱਚੀ ਦੇ ਗਵੱਈਏ ਦੀ ਕਰ ਲਓ, ਕਹਿਣਗੇ ਲੈ ਇਹਦੀ ਕੀ ਲੋੜ ਸੀ, ਪੰਜਾਬ ਦੇ ਹੋਰ ਮੁੱਦੇ ਹੈ ਨਹੀਂ। ਤੁਸੀਂ ਉਸ ਮੁੱਦੇ ਦੀ ਗੱਲ ਕਰ ਲਓ, ਕਈ ਵਿੱਚ ਹੋਰ ਠੋਲਾ ਛੱਡਣਗੇ, ਐਂ ਥੋੜ੍ਹੀ ਹੁੰਦਾ, ਆਹ ਗੱਲ ਕਰ ਲੈਣੀ ਸੀ। ਆਪਾਂ ਰਾਇਆਂ ਦੇਣ ਵਾਲੇ ਪੰਜਾਬੀ ਬਣ ਗਏ। ਜਿਹੜੇ ਲੋਕ ਸੁਹਿਰਦ ਆ, ਜਿਹੜੇ ਲੋਕ ਸੰਭਲ ਕੇ ਚੱਲਦੇ ਆ, ਜਿਹੜੇ ਲੋਕ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਦੇ ਆ, ਜਿਨ੍ਹਾਂ ਲੋਕਾਂ ਨੂੰ ਇਸ ਗੱਲ ਦਾ ਪਤਾ ਯਾਰ ਕਿ ਸਾਡੇ ਵਕਤ ਦੀ ਕੀਮਤ ਆ ਤੇ ਅਸੀਂ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕਰਨੀ, ਅਸੀਂ ਕਿਸੇ ਦੇ ਉੱਤੇ ਚੋਭ ਨਹੀਂ ਲਾਉਣੀ, ਅਸੀਂ ਕਿਸੇ ਨੂੰ ਬੇਲੋੜੀ ਫੂਕ ਨਹੀਂ ਛਕਾਉਣੀ, ਅਸੀਂ ਕਿਸੇ ਨੂੰ ਪੰਪ ਨਹੀਂ ਬੇਲੋੜਾ ਦੇਣਾ, ਉਹ ਇੱਦਾਂ ਦੀਆਂ ਹਰਕਤਾਂ ਕਰਦੇ ਨਹੀਂ ਜਿਵੇਂ ਕਿ ਅਸੀਂ ਕਰ ਕਰਕੇ ਕਈ ਲੋਕਾਂ ਨੂੰ ਵਰਤ ਕੇ ਛੱਡ ਦਿੱਤਾ। ਆਜੋ ਆਪਾਂ ਥੋੜ੍ਹੀਆਂ ਜਿਹੀਆਂ ਜ਼ਿੰਮੇਵਾਰੀਆਂ ਦਾ ਪਾਲਣ ਕਰੀਏ, ਅਸੀਂ ਦੂਜਿਆਂ ਦਾ ਸਤਿਕਾਰ ਕਰੀਏ, ਸਤਿਕਾਰ ਕਰਨਾ ਸਿੱਖੀਏ, ਮੌਜੂ ਉਡਾਉਣਾ ਨਹੀਂ। ਇਹ ਸਾਡੇ ਸੁਭਾਅ ਦੇ ਵਿੱਚ ਜਿਹੜੀਆਂ ਭੈੜਾਂ ਆ ਗਈਆਂ, ਇਹਨਾਂ ਨੂੰ ਤਿਆਗਣ ਦੀ ਲੋੜ ਆ। ਕਦੇ ਕਿਸੇ ਲੀਡਰ ਦੇ ਪਿੱਛੇ ਪੈ ਜਾਂਦੇ ਆ, ਸੁਹਿਰਦ ਹੋ ਕੇ ਉਹਨੂੰ ਵੋਟਾਂ ਨਾ ਪਾਓ। ਕਦੇ ਕਿਸੇ ਆਪਾਂ ਧਰਮ ਗੁਰੂ ਦੇ ਪਿੱਛੇ ਪੈ ਜਾਂਦੇ ਆ, ਸੁਹਿਰਦ ਹੋਵੋ, ਤਰਕ ਦੇ ਨਾਲ ਗੱਲ ਕਰੋ, ਉਹਨੂੰ ਨਾ ਉਹਦੇ ਮਗਰ ਜਾਓ। ਤੁਹਾਨੂੰ ਕਿਹਨੇ ਫੜ ਕੇ ਬਾਂਹ ਤੋਰਿਆ ਹੁੰਦਾ? ਤੁਸੀਂ ਆਪ ਚੁਣਦੇ ਆ। ਤੁਸੀਂ ਕਿਉਂ ਬੰਦੇ ਦਾ, ਮੈਂ ਕਦੇ ਕਦੇ ਮੇਰੇ ਕੋਲੇ ਸ਼ਬਦ ਬੌਣੇ ਪੈ ਜਾਂਦੇ ਆ ਵੀ ਯਾਰ ਮੈਂ ਪੰਜਾਬੀਆਂ ਦੇ ਇੱਕ ਹਿੱਸੇ ਦੀ ਮਾਨਸਿਕਤਾ ਦੇ ਉੱਤੇ ਕੀ ਕੀ ਟਿੱਪਣੀ ਕਰਾਂ।
ਫਿਲਹਾਲ ਸੰਭਲਣ ਦੀ ਲੋੜ ਹੈ, ਸਮਝਣ ਦੀ ਲੋੜ ਹੈ ਵੀ ਅਸੀਂ ਮੁੱਖ ਮੰਤਰੀ ਧਮਕਬੇਸ ਨੂੰ ਸੁਣਨਾ ਕਿ ਅਸੀਂ ਬੇਹੱਦ ਚੰਗਿਆਂ ਨੂੰ ਸੁਣਨਾ, ਅਸੀਂ ਇਸ ਵੇਲੇ ਚੁੰਮਿਆਂ ਵਾਲਿਆਂ ਨੂੰ ਦੇਖਣਾ ਜਾਂ ਅਸੀਂ ਸੱਚੀ ਮੁੱਚੀ ਕੋਈ ਹੋਰ ਚੱਜ ਦੀਆਂ ਗੱਲਾਂ ਕਰਨ ਵਾਲੇ, ਭਾਵਪੂਰਤ ਗੱਲਾਂ ਕਰਨ ਵਾਲੇ, ਨੈਤਿਕਤਾ ਦੀ ਬਾਤ ਪਾਉਣ ਵਾਲੇ ਲੋਕਾਂ ਨੂੰ ਦੇਖਣਾ ਸੁਣਨਾ। ਅਸੀਂ ਸੋਨੂੰ ਨੂੰ ਸੁਣਨਾ ਜਾਂ ਅਸੀਂ ਸਲੀਮ ਨੂੰ ਸੁਣਨਾ, ਅਸੀਂ ਕਿਸੇ ਹੋਰ ਚੰਗੇ ਨੂੰ ਸੁਣਨਾ ਜਾਂ ਕਿਸੇ ਦਾ ਅਸੀਂ ਐਵੇਂ ਮਜ਼ਾਕ ਉਡਾਉਣਾ। ਸਾਡੇ ਲਈ ਮਜ਼ਾਕ ਮਜ਼ਾਕ ਤੇ ਮਜ਼ਾਕ। ਅਸੀਂ ਇਹਨਾਂ ਗੱਲਾਂ ਦੇ ਵਿੱਚੋਂ ਉੱਤੇ ਉੱਠੀਏ।